ਕਾਹਦੇ ਤੇ ਲਾ ਰਿਹਾ? ਮੋਬਾਈਲਾਂ ਤੇ। ਮੋਬਾਈਲਾਂ ਨੇ ਕਿਹਨੇ ਤਕੜੇ ਹੋਣਾ ਹੈ, ਜਿਨ੍ਹਾਂ ਦੇ ਖਾਤਰ ਆਪਾਂ ਧਰਨੇ ਲਾਏ ਸੀਗੇ। Desi workout channel ਦੇਖਣ ਵਾਲਿਆਂ ਨੂੰ ਦਾਸ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨੀ। ਸੋ ਮੇਰੇ ਰੱਬ ਵਰਗੇ ਸਰੋਤਿਆਂ ਨੇ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ ਇਸ ਚੈਨਲ ਨੂੰ। ਸੋ ਅੱਜ ਜ਼ਿਲ੍ਹਾ ਮੋਗਾ, ਪਿੰਡ ਮਹਿਰੋਂ ਦੇ ਵਿੱਚ ਅਸੀਂ ਪਹਿਲਾ ਦਿਨ ਆ ਸਾਡਾ ਕੈਂਪ ਦਾ, ਤੇ ਪਹਿਲਾਂ ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਇੱਕ ਗੇੜੇ ਦੇ ਵਿੱਚ, ਉਸ ਤੋਂ ਬਾਅਦ ਫਿਰ ਪ੍ਰੈਕਟਿਸ ਚੱਲੂਗੀ। ਆਓ ਆਪਾਂ ਦੇਖਦੇ ਹਾਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੇੜਾ ਸਤਿਨਾਮ ਵਾਹਿਗੁਰੂ ਜਾਪ ਕਰਕੇ ਆਊਗਾ, ਠੀਕ ਹੈ। ਇੱਥੋਂ ਚੱਲਣਾ ਕਰਨਾ ਆਪਾਂ ਰੋਜ਼, ਇੱਥੋਂ ਚੱਲ ਕੇ ਉੱਪਰ ਦੀ ਹੁੰਦੇ ਹੋਏ ਇੱਥੇ ਆ ਕੇ ਫਿਰ ਬੋਲੇ ਸੋ ਨਿਹਾਲ ਬੁਲਾ ਦੇਣੀ ਹੈ। ਇਸ ਤੋਂ ਬਾਅਦ ਪ੍ਰੈਕਟਿਸ ਚੱਲਿਆ ਕਰੂਗੀ, ਠੀਕ ਹੈ। ਪ੍ਰੈਕਟਿਸ ਫਿਲਹਾਲ ਉਧਰ ਨਹੀਂ, 10-15 ਦਿਨ ਆ ਇਸ ਗਰਾਊਂਡ ਨੂੰ ਸ਼ਿੰਗਾਰ ਲਓ, ਪਾਣੀ ਛਿੜਕ ਕੇ ਝਾੜੂ ਵੱਜ ਜਾਵੇ, ਠੀਕ ਹੈ। ਇਹ ਸਾਰਾ ਓਕੇ ਹੋ ਜੇ। ਇੱਥੇ ਸਾਰੀਆਂ ਐਕਸਰਸਾਈਜ਼ਾਂ ਇੱਥੇ ਲੱਗਿਆ ਕਰਨਗੀਆਂ, ਇੱਥੇ ਛਪਾਟੇ ਲੱਗਿਆ ਕਰਨਗੇ, ਠੀਕ ਹੈ। ਟਾਇਰ ਉੱਥੇ ਚੱਲਿਆ ਕਰਾਂਗੇ, ਰੱਸਾ ਪਾਉਣੀ ਉੱਥੇ ਚੱਲਿਆ ਕਰੂਗਾ, ਠੀਕ ਹੈ। ਉਧਰ ਹਜੇ 10 ਦਿਨ ਘੱਟੋ ਘੱਟ ਆਪਾਂ 15 ਦਿਨ ਨਹੀਂ ਜਾਂਦੇ ਉਸ ਗਰਾਊਂਡ ਦੇ ਵਿੱਚ, ਠੀਕ ਹੈ। ਇਹਨੂੰ ਇੰਨਾ ਸ਼ਿੰਗਾਰ ਲਓ, ਰੋਡ ਰਾਡ ਇਕੱਠੇ ਕਰਕੇ ਵਧੀਆ, ਤਾਂ ਕਿ ਐਕਸਰਸਾਈਜ਼ਾਂ ਸਾਰੀਆਂ ਇੱਥੇ ਲੱਗੀ ਜਾਣ। ਰਨਿੰਗ ਫਿਰ ਦੋ ਕ੍ਰਾਸ ਕੰਟਰੀਆਂ ਲੱਗਣਗੀਆਂ। ਇੱਕ ਦਿਨ ਜਾ ਕੇ ਇੱਥੋਂ ਸੂਏ ਤੋਂ, ਇੱਥੋਂ ਲੈ ਕੇ ਸੂਏ ਤੱਕ ਤੇ ਸੂਏ ਤੋਂ ਗਾਹਾਂ ਮਾਪ ਲਿਓ। ਘੱਟੋ ਘੱਟ ਪਹਿਲੀ ਕ੍ਰਾਸ ਕੰਟਰੀ ਆਪਾਂ 12 ਕਿਲੋਮੀਟਰ ਦੀ ਛੱਡਾਂਗੇ, ਠੀਕ ਹੈ। ਦੂਜੀ 16 ਤੋਂ 18 ਕਰਾਂਗੇ, ਮੈਂ ਨਾਲ ਹੀ ਚੱਲੂੰਗਾ, ਠੀਕ ਹੈ। ਕੋਸ਼ਿਸ਼ ਕਰੋ। ਆਹ ਹਫਤਾ ਕੱਲ ਦਾ ਦਿਨ ਰਹਿ ਗਿਆ ਆਪਣੇ ਕੋਲੇ, ਪਰਸੋਂ ਨੂੰ ਛੁੱਟੀ ਕਰਾਂਗੇ, ਪਰਸੋਂ ਤੋਂ ਆਪਣਾ ਅਸਲ ਸ਼ਡਿਊਲ ਬਣਨਗੇ ਪ੍ਰੈਕਟਿਸ ਦੇ, ਠੀਕ ਹੈ। ਅਗਲੇ ਹਫਤੇ 'ਚ ਜਾ ਕੇ ਲਾਸਟ ਵਾਲੇ ਦਿਨ ਇੱਕ ਕ੍ਰਾਸ ਕੰਟਰੀ ਚੱਲੂਗੀ, ਫਿਰ ਦੂਜੀ ਕ੍ਰਾਸ ਕੰਟਰੀ, ਠੀਕ ਹੈ। ਤੇ ਕਰੜੇ ਰਹਿਣਾ, ਬੋਲਣਾ ਨਹੀਂਗਾ ਜਿੰਨਾ ਚਿਰ ਪ੍ਰੈਕਟਿਸ ਚੱਲਦੀ ਹੈ, ਠੀਕ ਹੈ। ਅੱਧਾ ਘੰਟਾ ਪਹਿਲਾਂ ਸਟਾਰਟਿੰਗ 'ਚ ਐਕਸਰਸਾਈਜ਼ਾਂ ਜਾਂ 20 ਮਿੰਟ ਹੈ, 25 ਮਿੰਟ, ਜਿੰਨੇ ਵੀ ਹੈ, ਬੋਲਣਾ ਨਹੀਂਗਾ, ਸਮਝਣਾ ਹੈ ਮੇਰੀ ਭਾਸ਼ਾ ਨੂੰ, ਠੀਕ ਹੈ। ਪ੍ਰੈਕਟਿਸ ਮੈਂ ਨਾਲ ਲਾਈ ਜਾਂਦਾ। ਤੇ ਬਾਕੀ ਰਹੀ ਗੱਲ ਟਾਈਮ ਟੂ ਟਾਈਮ, ਜਿਵੇਂ ਹੁਣ 5:30, 29 ਮਿੰਟ ਹੋ ਗਏ ਮੇਰੇ ਕੋਲੇ, ਤੁਸੀਂ 5 ਵਜੇ ਆ ਜਾਣਾ ਚਾਹੀਦਾ। ਪ੍ਰੈਕਟਿਸ ਅੰਗਾਂ ਪੈਰਾਂ ਦੀ ਨਹੀਂ, ਪ੍ਰੈਕਟਿਸ ਸਮਝ ਦੀ ਹੈ। ਅਗਰ ਤੁਸੀਂ ਐਡਵਾਂਸ, ਮੈਂ ਐਡਵਾਂਸ ਰਹਿਣਾ ਅੱਧਾ ਘੰਟਾ ਪਹਿਲਾਂ, ਮੈਂ ਤੁਹਾਡੇ ਤੋਂ ਸਭ ਤੋਂ ਦੂਰ ਆਇਆ, ਪਰ ਪਹਿਲਾਂ ਅੱਧਾ ਘੰਟਾ ਪਹਿਲਾਂ ਆ ਕੇ ਮੈਂ ਬੈਠ ਜਾਂਦਾ ਹਰ ਜਗ੍ਹਾ ਤੇ। ਜੇ ਮੈਂ 70 ਕਿਲੋਮੀਟਰ ਜਾਣਾ ਹੈ ਤੇ ਫਿਰ 70 ਕਿਲੋਮੀਟਰ ਵੀ ਪਹਿਲ ਮੇਰੀ ਹੁੰਦੀ ਹੈ। ਤੁਸੀਂ ਵੀ ਕੋਸ਼ਿਸ਼ ਕਰਨਾ ਹੈ ਕਿ ਤੁਸੀਂ 5 ਤੋਂ ਪਹਿਲਾਂ ਐਂਟਰੀ ਮਾਰ ਲਓ, ਠੀਕ ਹੈ। ਕੋਈ ਵੀ ਇੱਥੇ ਪਾਣੀ ਦਾ ਵਾਟਰ ਕੂਲਰ ਭਰਨ ਵਾਲਾ ਤਾਂ ਉਹ ਭਰ ਲੈਣਾ, ਠੀਕ ਹੈ। ਕੋਈ ਵੀ ਕੰਮ ਕਰਨ ਵਾਲਾ, ਸਫਾਈ ਕਰਨ ਵਾਲੀ ਹੈ, ਇਹ ਤੁਹਾਡੀ ਪ੍ਰੈਕਟਿਸ ਹੈ। ਪ੍ਰੈਕਟਿਸ ਉਹ ਨਹੀਂ ਜਿਹੜੀ ਮੈਂ ਤੁਹਾਡੇ ਐਂ ਕਰਾਉਂਗਾ, ਉਹ ਤਾਂ ਨਾਰਮਲ ਆ, ਉਹ ਤਾਂ ਸਿੱਖ ਹੀ ਜਾਣੀ ਆ ਤੁਸੀਂ। ਤੁਸੀਂ ਸਿੱਖਣਾ ਹੈ ਕਿ ਗਰਾਊਂਡ ਦੀ ਰਿਸਪੈਕਟ ਕਿਵੇਂ ਕਰਨੀ ਹੈ, ਕੋਚ ਦੀ ਰਿਸਪੈਕਟ ਕਿਵੇਂ ਕਰਨੀ ਹੈ। ਦੋ ਗੱਲਾਂ ਤੁਹਾਡੇ ਮਨ 'ਚ ਚੇਂਜ 'ਚ ਬਹਿ ਗਈਆਂ ਕਿ ਤੁਸੀਂ ਗਰਾਊਂਡ ਦੀ ਪ੍ਰੈਕਟਿਸ ਬਾਰੇ ਜਾਣਨ ਲੱਗ ਗਏ, ਗਰਾਊਂਡ ਦੀ ਰਿਸਪੈਕਟ ਕਰਨ ਲੱਗ ਗਏ, ਰਾਈਟ। ਅੱਛਾ, ਦੂਜੇ ਨੰਬਰ ਤੇ ਤੁਸੀਂ ਕੋਚ ਦੀ ਰਿਸਪੈਕਟ ਕਰਨ ਲੱਗ ਗਏ। ਦੋ ਗੱਲਾਂ ਮਨ 'ਚ ਬਹਿ ਗਈਆਂ, ਇਹਦਾ ਮਤਲਬ ਪਲੇਅਰ ਇਸ ਤੋਂ ਅੱਗੇ ਹੈ।
ਪਲੇਅਰ ਇਸ ਤੋਂ ਅੱਗੇ। ਦੋ ਗੱਲਾਂ ਨਾ ਜਾਣੀਆਂ, ਆਪਣੇ ਮਨ ਦੀਆਂ ਜਿਹੜੀਆਂ ਸਾਰੀਆਂ ਹਰਕਤਾਂ, ਆਪਣੇ ਮਨ ਦੇ ਵਿੱਚ ਉੱਗੇ ਹੋਏ ਜਿਹੜੇ ਮਤਲਬ ਹੈਗੇ ਆ ਦਰਖਤ, ਉਹਨਾਂ ਨੂੰ ਬੋਹੜ ਬਣਾ ਕੇ ਉਹ ਤੋਂ ਫਲ ਭਾਲੋਗੇ, ਨਹੀਂ ਗੱਲ ਬਣਨੀ। ਪੁੱਛ ਕੇ ਆਪਦੇ ਮਨ 'ਚ, ਆਪਦੇ ਪੁੱਛ ਕੇ ਵੱਡਿਆਂ ਬੰਦਿਆਂ ਤੋਂ, ਰਿਸਪੈਕਟਡ ਹੋ ਕੇ, ਕਿਸੇ ਕਿਸੇ ਚੰਗੇ ਦੇ ਤਹਿਤ ਕੋਲੇ ਬੈਠ ਕੇ ਗੱਲਾਂ ਪੁੱਛ ਕੇ ਕਿ ਮੇਰੇ ਲਈ ਆਹ ਠੀਕ ਹੈ, ਮੈਂ ਆਹ ਚੀਜ਼ ਉਗਾ ਰਿਹਾ ਆਪਣੇ ਮਨ ਦੇ ਵਿੱਚ, ਇਹ ਠੀਕ ਰਹੂਗੀ, ਤੇ ਉਹ ਰਾਈਟ ਕਰੂਗਾ ਤੇ ਫਿਰ ਤੁਸੀਂ ਉਹਨੂੰ ਪਾਣੀ ਦੇਈ ਚੱਲੋ, ਫਿਰ ਉਹ ਦਰਖਤ ਬਣ ਜਾਊਗਾ ਤੇ ਉਹ ਝਾੜ ਬਹੁਤ ਵਧੀਆ ਦੇਊਗਾ। ਆਪਣੇ ਮਨ ਦੀ ਸੋਚ ਉਗਾਇਆ ਹੋਇਆ ਦਰਖਤ ਤੁਹਾਨੂੰ ਰਾਈਟ ਨਹੀਂ ਰਹਿਣਾ, ਚੰਗਾ ਨਹੀਂ ਰਹਿਣਾ, ਸਮਝਦੇ ਆ ਨਾ? ਸੋ ਅੱਜ ਤੁਹਾਡੀ ਉਮਰ ਹੈ, ਪਹਿਲਾਂ ਗਰਾਊਂਡ ਦੀ ਰਿਸਪੈਕਟ ਹੈ, ਬਹੁਤ ਵਧੀਆ ਸ਼ਿੰਗਾਰ ਲੈਣਾ, ਚਾਰ ਚੁਫੇਰੇ ਚੌਰਸ ਹੈ, ਕਿਸੇ ਚੀਜ਼ ਦੀ ਵੀ ਲੋੜ ਹੋਈ ਇਹ ਬੰਦੇ ਖੜੇ ਆ, ਤੁਸੀਂ ਇਹਨਾਂ ਨੂੰ ਦੱਸਣਾ, ਪਰ ਕਰਨਾ ਤੁਸੀਂ ਹੈ ਉਦਮ ਦੇ ਨਾਲ। ਦੂਜੇ ਨੰਬਰ ਤੇ ਉਹ ਜ਼ਿਆਦਾ ਤਕੜਾ ਭਲਵਾਨ ਬਣ ਸਕਦਾ ਹੈ ਜਿਹੜਾ ਬੰਦਾ ਈਰਖਾ ਨਹੀਂ ਕਰਦਾ, ਕਿਸੇ ਪ੍ਰਤੀ ਕੋਈ ਸ਼ਿਕਵਾ ਗਿਲਾ ਨਹੀਂਗਾ, ਕੋਈ ਸ਼ਿਕਵਾ ਗਿਲਾ ਨਹੀਂ ਮਨ ਦੇ ਵਿੱਚ, ਆਪਣੀ ਐਨਰਜੀ ਨੂੰ ਆਪਦੇ ਤੇ ਲਾਉਣਾ, ਉਹ ਵੱਡਾ ਭਲਵਾਨ ਬਣ ਜਾਂਦਾ। ਹਰ ਦਿਨ ਆਪਾਂ ਨੂੰ ਆਪਣਾ ਖਾਧਾ ਹੋਇਆ ਅਨਾਜ ਲੱਗਦਾ ਹੈ, ਖਾਧੀ ਹੋਈ ਖੁਰਾਕ ਆਪਾਂ ਨੂੰ ਲੱਗਦੀ, ਉਹ ਵਿਤਕਰਾ ਨਹੀਂ ਕਰਦੀ ਕਿਸੇ ਦੇ ਨਾਲ। ਗਰਾਊਂਡ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਗਰਾਊਂਡ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਇਹ ਕਹਿੰਦਾ ਆ ਜਾਓ ਮੈਨੂੰ ਸਵਾਰ ਕੇ ਮੇਰੇ ਉੱਤੇ ਹੀ ਰਹੋ। ਖੁਰਾਕ ਕਹਿੰਦੀ ਹੈ ਤੂੰ ਖਾ ਮੈਨੂੰ, ਮੈਂ ਤੈਨੂੰ ਲੱਗੂੰਗੀ। ਤੇ ਵਕਤ 24 ਘੰਟੇ ਦਾ ਤੁਹਾਨੂੰ ਮਿਲ ਗਿਆ। ਜੇ ਵਿਤਕਰਾ ਕਰਦੇ ਆ, ਜੇ ਨਹੀਂ ਬਣਿਆ ਜਾਣਾ, ਤੇ ਹੋ ਸਕਦਾ ਤੁਹਾਡੀ ਮੱਤ ਸਹੀ ਨਹੀਂ ਪਾਸੇ ਲੱਗ ਰਹੀ, ਤੁਹਾਡੀ ਐਨਰਜੀ ਸਹੀ ਨਹੀਂ ਲੱਗ ਰਹੀ, ਤੁਸੀਂ ਸੋਚ ਨੂੰ ਬਣਾਉਣਾ ਨਹੀਂ ਚਾਹੁੰਦੇ, ਆਪਣੀ ਐਨਰਜੀ ਨੂੰ ਚੰਗੇ ਥਾਂ ਤੇ ਲਾਉਣਾ ਨਹੀਂ ਚਾਹੁੰਦੇ, ਆਪਣੇ ਬੋਲ ਸ਼ਿੰਗਾਰਨੇ ਨਹੀਂ ਚਾਹੁੰਦੇ, ਆਪਣੀ ਮੱਤ ਨੂੰ ਬਦਲਣਾ ਨਹੀਂ ਚਾਹੁੰਦੇ, ਤੇ ਫਿਰ ਕੀ ਸਮਾਂ ਲੰਘ ਜਾਂਦਾ ਹੈ। ਤੁਸੀਂ ਸੋਚਦੇ ਅਸੀਂ ਭਲਵਾਨ, ਭਲਵਾਨ ਬਣਿਆ ਨਹੀਂ ਜਾਂਦਾ, ਖੁਰਾਕ ਨਾਲ ਭਲਵਾਨ ਨਹੀਂ ਬਣਦਾ, ਸਮਝਦਾਰੀ ਨਾਲ ਭਲਵਾਨ ਬਣਦਾ। ਇੱਕ ਇੱਕ ਦਿਨ ਦੇ ਵਿੱਚ ਦੀ ਮੇਰਾ ਰੂਟੀਨ ਚ ਖਾਣਾ, ਮੇਰਾ ਉੱਠਣਾ ਬੈਠਣਾ, ਮੈਨੂੰ ਗਰਾਊਂਡ ਦੀ ਭਾਸ਼ਾ ਆਉਂਦੀ ਹੈ ਕਿ ਨਹੀਂ ਆਉਂਦੀ, ਸਮਝਦੇ ਆ ਨਾ? ਮੈਂ ਰਿਸਪੈਕਟਡ ਹੁੰਨਾ ਕਿ ਨਹੀਂ ਹੁੰਨਾ, ਮੈਂ ਦਿੱਤਾ ਹੋਇਆ ਵਰਕ ਜਿਹੜਾ ਮੈਂ ਕਰਦਾ ਕਿ ਨਹੀਂ ਕਰਦਾ। ਫਿਰ ਕੀ ਹੁੰਦਾ ਇਸ ਟਾਈਮ ਨਾਲ? ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਤਿ ਸ੍ਰੀ ਅਕਾਲ। ਵਾਹਿਗੁਰੂ। ਲੈ ਵੀ ਜਿੱਧਰ ਦੀ ਆਏ ਇੱਧਰ ਦੀ ਕੋਈ ਗੇੜਾ ਆਉਣਾ ਭੱਜ ਕੇ, ਠੀਕ ਹੈ, ਹਿਸਾਬ ਜੇ ਦੇ ਨਾਲ ਦੋ ਗੇੜੇ ਇੱਧਰਲੇ ਪਾਸੇ ਦੀ ਆਉਣੇ ਆ, ਦੋ ਹੀ ਇੱਧਰਲੇ ਪਾਸੇ ਦੀ, ਚਾਰ ਗੇੜੇ ਆਉਣੇ ਆ, ਠੀਕ ਹੈ। ਆਰਾਮ ਨਾਲ ਵਾਰਮ ਅਪ ਲਈ ਚਲੋ, ਚਲੋ ਕਰੋ ਸਟਾਰਟ, ਸ਼ਾਬਾਸ਼, ਸਲੋ ਸਲੋ ਹੈ, ਠੀਕ ਹੈ, ਸ਼ਾਬਾਸ਼। ਛੋਟੇ ਬੱਚਿਆਂ ਨੇ ਬੋਲਣਾ ਨਹੀਂ, ਠੀਕ ਹੈ, ਬੋਲਣਾ ਨਹੀਂ ਜਮਾਂ, ਸ਼ਾਬਾਸ਼, ਗੁੱਡ, ਵੈਰੀ ਗੁੱਡ, ਸ਼ਾਬਾਸ਼। ਆਜੋ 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 ਆਜੋ, ਸ਼ਾਬਾਸ਼, ਵਾਹਿਗੁਰੂ ਵਾਹਿਗੁਰੂ।
ਹਾਂ, ਦੋ ਗੇੜੇ ਉੱਪਰ ਦੀ, ਸ਼ਾਬਾਸ਼। ਲਾ ਸਕਦਾ ਹੈ। ਸ਼ਾਬਾਸ਼, ਸ਼ਾਬਾਸ਼। ਹਾਂ, ਸ਼ਾਬਾਸ਼। ਹਾਂ, ਸ਼ਾਬਾਸ਼। ਪਹਿਲਾਂ ਤੁਹਾਡੀ ਸਪ੍ਰਿੰਟ ਆਊਗੀ, ਤੁਹਾਡੀ ਸਪ੍ਰਿੰਟ ਆ। ਰੈਡੀ? ਸ਼ਾਬਾਸ਼। ਬਸ, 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 ਬਸ। ਮੈਂ ਕਿਹਾ ਕੀ ਹਾਲ ਆ? ਠੀਕ ਹੈ, ਲੇਟ ਹੈ, ਲੇਟ ਹੈ। ਚੱਲ। ਇੱਥੋਂ ਵੱਧ ਨਹੀਂ ਜਾਣਾ, ਇੱਥੋਂ ਵੱਧ ਨਹੀਂ ਜਾਣਾ, ਇੱਥੋਂ ਕੁ ਤੱਕ, ਠੀਕ ਹੈ। ਹਾਂ, ਰੈਡੀ? ਸ਼ਾਬਾਸ਼, ਗੁੱਡ ਓਏ। ਬਸ, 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 ਗੁੱਡ ਓਏ। ਔਰ ਟਰਨ ਵੀ ਹੈ, ਠੀਕ ਹੈ, ਅੱਧ ਤੱਕ ਹੀ ਹੈ, ਠੀਕ ਹੈ, ਟਰਨ ਵੀ ਹੈ ਤੇ ਹਾਂ, ਓਕੇ। ਤੁਸੀਂ ਵੀ ਆ ਜਾਓ, ਅੱਧ ਤੱਕ ਹੈ, ਅੱਧ ਚੋਂ ਮੁੜ ਜਾਣਾ ਤੁਸੀਂ। ਬਸ, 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 ਬਸ। ਚਲੋ ਆਪਦੀ ਜਗ੍ਹਾ ਤੇ। ਮੁੜ ਕੇ ਨਹੀਂ ਜਾਣਾ, ਮੁੜ ਕੇ ਨਹੀਂ ਜਾਣਾ, ਇਧਰੋਂ ਰਿਲੈਕਸ ਹੋ ਕੇ। ਨਹੀਂ, ਉਧਰੋਂ ਹੀ ਫੇਰ ਆਉਣਾ, ਇੱਕ ਹੋਰ ਲੱਗੂਗੀ, ਉਧਰੋਂ ਹੀ ਆਉਣਾ, ਉਧਰੋਂ ਹੀ ਆਉਣਾ, ਇੱਕ ਹੋਰ ਲੱਗੂਗੀ। ਸ਼ਾਬਾਸ਼। ਫੇਰ ਦੇਖ ਲਿਓ ਇੱਕ ਵਾਰੀ, ਬਾਹਾਂ ਸੈੱਟ ਨਹੀਂ ਆਉਂਦੀਆਂ, ਬਾਹਾਂ ਵੇਖ ਲਿਓ। ਠੀਕ ਆ, ਆਓ, ਸ਼ਾਬਾਸ਼। ਪਹਿਲਾਂ ਦੇਖ ਲਿਓ, ਪਹਿਲਾਂ ਦੇਖ ਲਿਓ, ਪਹਿਲਾਂ ਦੇਖ ਲਿਓ, ਠੀਕ ਆ। ਬਾਹਾਂ ਦੇ ਨਾਲ ਤਾਲਮੇਲ ਲੱਤਾਂ ਦਾ ਹੋਣਾ ਚਾਹੀਦਾ। ਆਹ ਦੇਖ ਲਿਓ, ਆਹ ਦੇ। ਓਕੇ, ਹਾਂ, ਗੁੱਡ ਓਏ। ਹਾਂ, ਹਾਂ, ਸ਼ਾਬਾਸ਼। ਬਸ, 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 ਬਸ। ਵਾਟ ਨਹੀਂ ਨਿਬੇੜਨੀ, ਲਾ ਕੇ ਆਉਣਾ, ਲਾ ਕੇ, ਵਾਟ ਨਹੀਂ ਨਿਬੇੜਨੀ। ਬਸ, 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 ਮੁੜ ਜਾਓ, ਮੁੜ ਜਾਓ, ਬਸ। ਅੰਦਰਲੇ ਪਾਸੇ ਦੀ ਆ। ਹਾਂ, ਬਿਲਕੁਲ ਸਿੱਧਾ।
ਛੇ ਲੱਗਣੀਆਂ, ਠੀਕ ਆ, ਛੇ ਆ, ਠੀਕ ਆ, ਛੇ ਆ, ਛੇ ਆ। ਗੁੱਡ, ਸ਼ਾਬਾਸ਼। ਵੀ ਪੀਣਾ ਤੇ ਆਰਾਮ ਨਾਲ ਜਾ ਕੇ ਪਾਣੀ ਪੀ ਆਉਣਾ, ਜਦੋਂ ਜਾਣਾ ਹੈ ਆਰਾਮ ਨਾਲ ਚਲੇ ਜਾਣਾ, ਕੋਈ ਉੱਚੀ ਨਹੀਂ ਆਵਾਜ਼ ਬੋਲਣੀ, ਠੀਕ ਹੈ। ਬਾਹਰਲੇ ਬੰਦੇ ਬੋਲ ਸਕਦੇ, ਜਿੰਨੇ ਪ੍ਰੈਕਟਿਸ ਕਰਦੇ ਆ ਬੋਲਣਾ ਨਹੀਂਗਾ, ਮੇਰੀ ਗੱਲ ਨੂੰ ਸਮਝਣਾ, ਠੀਕ ਹੈ। ਪ੍ਰੈਕਟਿਸ ਤੁਹਾਡੇ ਹਿਸਾਬ ਨਾਲ ਲੱਗੂਗੀ, ਜਿਹੜਾ ਜਿੰਨੀ ਲਾ ਸਕਦਾ ਉਨੀ ਹੀ ਲਾ ਲਿਓ, ਠੀਕ ਹੈ। ਜ਼ਰੂਰੀ ਨਹੀਂ ਜ਼ਿਆਦਾ ਲਾਉਣੀ ਆ, ਮੈਂ ਵੱਧ ਲਾਉਣੀ, ਜਿੰਨੀ ਮੈਂ ਲਵਾਈ ਜਾ ਰਿਹਾ ਉਦੋਂ ਭਾਵੇਂ ਅੱਧੀ ਲਾ ਲਿਆ ਕਰੋ, ਠੀਕ ਹੈ। ਕੋਈ ਗੱਲ ਹੀ ਨਹੀਂ, ਘੱਟ ਲੱਗਦੀ ਪ੍ਰੈਕਟਿਸ ਨਹੀਂ ਵੀ ਸਮਝ ਆਉਂਦੀ ਖੜ੍ਹ ਕੇ ਪੁੱਛ ਲਓ, ਨਹੀਂ ਵੀ ਲੱਗਦੀ ਤਾਂ ਵੀ ਕੋਈ ਗੱਲ ਨਹੀਂ, ਨਾਲ ਖੜ੍ਹੇ ਰਹੋ, ਅੱਜ ਹੋਰ ਕੱਲ੍ਹ ਹੋਰ ਲੱਗ ਜਾਣੀ ਹੈ, ਠੀਕ ਹੈ। ਪਰ ਬੋਲਣਾ ਨਹੀਂਗਾ, ਨਾ ਉੱਚੀ ਬੋਲਣਾ ਆਵਾਜ਼। ਜੇ ਕੋਈ ਚੀਜ਼ ਵੀ ਲਿਆਉਣੀ ਚੱਕ ਕੇ ਤੇ ਉੱਥੋਂ ਆਪ ਜਾ ਕੇ ਚੱਕ ਲਿਆਉਣੀ। ਪਾਣੀ ਪੀਣਾ ਆਰਾਮ ਨਾਲ, ਇੱਧਰਲੇ ਪਾਸੇ ਦੋ ਘੜੇ ਆ ਗਏ ਆ, ਦੋ ਘੜੇ ਕੱਲ੍ਹ ਨੂੰ ਹੋਰ ਆ ਜਾਣਗੇ, ਠੀਕ ਹੈ। ਇੱਧਰਲੇ ਪਾਸੇ ਵੀ ਰੱਖ ਦਿਆਂਗੇ, ਠੀਕ ਹੈ। ਦੋ ਸਟੈਂਡਾਂ ਦਾ ਹੋਰ ਪ੍ਰਬੰਧ ਕਰਕੇ ਤਿੰਨਾਂ ਦਾ, ਤੇ ਦੋ ਤਿੰਨ ਘੜੇ ਹੋਰ ਭਰ ਕੇ, ਚੰਗਾ, ਦੋ ਇੱਧਰਲੇ ਪਾਸੇ ਦੋ ਉੱਧਰਲੇ ਪਾਸੇ, ਠੀਕ ਹੈ। ਇੱਕ ਉਹ ਟੈਂਕੀ ਪਈ ਆਪਣੇ ਕੋਲੇ, ਉਹਦੇ ਚੋਂ ਪਾਣੀ ਪੀ ਸਕਦੇ। ਗਲਾਸ 8-9, ਠੀਕ ਹੈ, 8-9 ਗਲਾਸਾਂ ਦਾ ਪ੍ਰਬੰਧ ਕਰ ਦੇਣਾ, ਠੀਕ ਹੈ। ਸਾਰਾ ਓਕੇ ਹੈ, ਕੋਈ ਕਿਸੇ ਨੂੰ ਝਿੜਕਣਾ ਨਹੀਂਗਾ, ਓਏ ਤੱਕ ਨਹੀਂ ਬੋਲਣਾ, ਮੇਰੇ ਵੱਲੋਂ ਕੋਈ ਅਪਸ਼ਬਦ ਨਹੀਂ ਹੋਣਾ ਤੁਹਾਨੂੰ, ਠੀਕ ਹੈ। ਪਿਆਰ ਨਾਲ ਪ੍ਰੈਕਟਿਸ ਲਵਾਈ ਜਾਣੀ ਆ, ਮੈਂ ਆਉਣਾ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ। ਸਮਝਣਾ ਤੁਹਾਡੀ ਜ਼ਿੰਮੇਵਾਰੀ ਹੈ, ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਰੋਜ਼ ਦੀ ਰੋਜ਼ ਆ ਕੇ ਤੁਹਾਨੂੰ ਜਿੰਨਾ ਵੀ ਮੇਰੇ ਅੰਦਰ ਹੈਗਾ ਮੈਂ ਸਾਰਾ ਨਿਛਾਵਰ ਕਰ ਦੇਣਾ, ਗੱਲਾਂ ਰਾਹੀਂ, ਜਿੰਨੀ ਐਕਸਰਸਾਈਜ਼ ਰਾਹੀਂ, ਜਿੰਨੀ ਮਤਲਬ ਚੀਜ਼ ਮੈਨੂੰ ਆ ਰਹੀ ਆ, ਮੈਂ ਇੱਕ ਵੀ ਪਰਸੈਂਟ ਆਪਦੇ ਕੋਲੇ ਨਹੀਂ ਰੱਖਦਾ, ਮੈਂ ਸਾਰੀ ਦੀ ਸਾਰੀ ਵੰਡ ਦਿੰਦਾ, ਠੀਕ ਹੈ। ਸੋ ਇਸ ਤਰ੍ਹਾਂ ਕਰਕੇ ਕਦੇ ਘਾਬਰਨ ਵਾਲੀ ਲੋੜ ਨਹੀਂ। ਕੋਈ ਪ੍ਰੋਬਲਮ ਆਉਂਦੀ ਹੈ, ਪੇਟ ਸੁੱਜ ਜਾਂਦਾ, ਕੋਈ ਮਸਲ ਦੀ ਪ੍ਰੋਬਲਮ ਆਉਂਦੀ ਹੈ, ਦੂਜੇ ਦਿਨ ਆ ਕੇ ਮੈਨੂੰ ਦੱਸ ਦੇਣਾ, ਠੀਕ ਹੈ। ਬਸ ਸਿਰਫ ਬੋਲਣਾ ਨਹੀਂਗਾ, ਉੱਚੀ ਰੌਲਾ ਨਹੀਂ ਪਾਉਣਾ, ਅਪਸ਼ਬਦ ਨਹੀਂ ਬੋਲਣਾ, ਇੱਕ ਦੂਜੇ ਪ੍ਰਤੀ ਕੋਈ ਕਿਸੇ ਕਿਸਮ ਦੀ ਈਰਖਾ ਨਹੀਂ ਦਿਖਾਉਣੀ ਗਰਾਊਂਡ ਦੇ ਵਿੱਚ, ਠੀਕ ਹੈ। ਸਾਰੇ ਆਪਦੇ ਭਰਾਵਾਂ ਵਾਂਗੂ ਰਹਿਣਾ, ਠੀਕ ਹੈ। ਸਾਰੀ ਐਕਸਰਸਾਈਜ਼ ਦਾ ਸਮਾਨ ਹੈਗਾ, ਕੱਲ੍ਹ ਤੋਂ, ਪਰਸੋਂ ਤੋਂ, ਚੌਥੇ ਤੋਂ ਜਿਹੜੀ ਜਿਹੜੀ ਚੀਜ਼ ਮਤਲਬ ਮੈਂ ਕਹੂੰਗਾ ਉਵੇਂ ਉਵੇਂ ਲਾਈ ਚੱਲਾਂਗੇ, ਠੀਕ ਹੈ। ਅੱਜ ਕਿੰਨਾ ਹੈ? 200 ਛਪਾਟ ਆਇਆ, ਜਿਹੜਾ 200 ਕਰ ਸਕਦਾ ਪੂਰਾ 200 ਕਰ ਲਓ, ਜਿਹੜਾ 100 ਕਰ ਸਕਦਾ 100 ਕਰ ਲਓ, ਜਿਹੜਾ 50 ਕਰ ਸਕਦਾ ਉਹ 50 ਕਰ ਲਓ। ਕੁਛ ਉੱਥੇ ਛਾਂ ਹੈਗੀ, ਇੱਧਰਲੇ ਪਾਸੇ ਇੱਟਾਂ ਰੱਖ ਲਿਓ, ਕੁਛ ਇੱਧਰਲੇ ਪਾਸੇ। ਛੋਟੇ ਬੱਚੇ 10 20 ਜਿੰਨੇ ਲਾ ਸਕਦੇ, ਠੀਕ ਹੈ। ਇਲਤ ਨਹੀਂ ਕਰਨੀ, ਬਸ ਚੌੜ ਨਹੀਂ ਕਰਨੀ ਇਕੱਲੀ, ਠੀਕ ਹੈ। ਓਕੇ, ਕੁਛ ਉੱਧਰਲੇ ਪਾਸੇ ਚਲੇ ਜਾਓ, ਕੁਛ ਇੱਧਰਲੇ ਪਾਸੇ ਚਲੇ ਜਾਓ। ਆਜੋ ਆਜੋ, ਸ਼ਾਬਾਸ਼।
ਮੈਂ ਆਪਣੀ ਐਨਰਜੀ ਨੂੰ ਇਕੱਠੀ ਨਹੀਂ ਕਰ ਰਿਹਾ। ਕਾਹਦੇ ਤੇ ਲਾ ਰਿਹਾ? ਮੋਬਾਈਲਾਂ ਤੇ। ਮੋਬਾਈਲਾਂ ਨੇ ਕਿਹਨੇ ਤਕੜੇ ਹੋਣਾ? ਜਿਨ੍ਹਾਂ ਦੇ ਖਾਤਰ ਆਪਾਂ ਧਰਨੇ ਲਾਏ ਸੀਗੇ। ਮੋਬਾਈਲ 'ਚ ਉਹ ਤਕੜੇ, ਸਾਰਾ ਉੱਥੇ ਜਾ ਰਿਹਾ, ਸਾਰਾ ਕੁਝ ਬਣਿਆ ਤਣਿਆ। ਜਿਵੇਂ ਸਾਰੀਆਂ ਨਦੀਆਂ ਵਗ ਕੇ ਦਰਿਆ 'ਚ ਆਉਂਦੀਆਂ, ਐਂ ਬਣਿਆ ਤਣਿਆ ਤੁਹਾਡਾ ਪੈਸਾ ਖਰਚਿਆ, ਇੱਕ ਇੱਕ ਤਸਵੀਰ ਦੇਖੀ ਤੁਹਾਡੀ, ਉੱਥੇ ਜਾ ਰਿਹਾ ਪੈਸਾ ਸਾਰਾ, ਸਮਝਦੇ ਆ ਨਾ? ਇਸ ਤਰ੍ਹਾਂ ਕਰਕੇ ਮੋਬਾਈਲਾਂ ਤੇ ਘੱਟ ਜ਼ੋਰ ਲਾਉਣਾ ਹੈ। ਹਲਕਾ ਜਿਹਾ ਮੋਬਾਈਲ ਲੈ ਲਿਓ। ਜਦੋਂ ਤੁਹਾਡੀ ਗਾਂਹ ਕੋਈ ਬਿਜ਼ਨਸ ਹੋਇਆ, ਤੁਸੀਂ ਕੋਈ ਜੌਬ ਕਰਦੇ ਹੋਏ, ਮਜਬੂਰੀ ਹੋਈ, ਉਦੋਂ ਵੱਡਾ ਮੋਬਾਈਲ ਲੈ ਸਕਦੇ ਆ। ਨਹੀਂ, ਬਿਲਕੁਲ ਛੋਟਾ ਮੋਬਾਈਲ ਵਰਤੋ, ਵਰਤੋ ਹੀ ਨਾ ਮੋਬਾਈਲ। ਤੁਹਾਡੀ ਐਨਰਜੀ ਜਿਹੜੀ ਬਹੁਤ ਕੀਮਤੀ ਆ, ਉਹ ਬਚ ਜੂਗੀ। ਮੈਂ 300 ਲਾਤਾ ਤੇ 300 ਹੋਰ ਕਹਿੰਦੇ ਜੇ 600 ਕਹਿੰਦੇ, 600 ਦਾ ਸੈੱਟ ਲੱਗਣਾ ਹੀ ਸਾਡਾ। ਅਸੀਂ ਹਟਦੇ ਨਹੀਂ, ਜਿੰਨਾ ਮਰਜ਼ੀ ਗਰਮੀ ਹੋਵੇ 600 ਦਾ ਸੈੱਟ ਲੱਗੂਗਾ। ਜੇ 1000 ਦਾ ਕਹਦਾ ਤੇ 1000 ਦਾ ਲੱਗੂਗਾ, ਸਮਝਦੇ ਆ? 1000 ਦਾ 2 ਘੰਟੇ ਲਗਾਤਾਰ ਲੱਗਣਗੇ, ਪੱਕੇ ਆ, ਸਮਝਦੇ ਆ ਨਾ? ਕੀ ਕਾਰਨ ਹੈ ਕਿ ਮੈਂ ਇਹਨੂੰ ਖੋਜ ਲਿਆ, ਤੁਸੀਂ ਵੀ ਖੋਜਣਾ। ਜੇ ਪਲੇਅਰ ਬਣਨ ਦਾ ਸੁਪਨਾ ਤੁਸੀਂ ਲਿਆ ਹੈ, ਪ੍ਰੈਕਟਿਸ ਕਰਨ ਦਾ, ਤੁਹਾਡੇ ਕੋਲੇ ਸਮਾਂ ਬਹੁਤ ਕੀਮਤੀ ਆ ਆਹ, ਇਹਨੂੰ ਵੇਸਟ ਨਾ ਜਾਣ ਦਿਓ, ਜਮਾਂ ਹੀ ਨਾ ਐਨਰਜੀ ਨੂੰ ਕਿਸੇ ਪਾਸੇ ਜਾਣ ਦਿਓ। ਇੰਨਾ ਪਿਆਰ ਕਰਦੇ ਆ ਆਪਦੇ ਆਪ ਨੂੰ। ਜੇ ਤੁਸੀਂ ਆਪਦੇ ਆਪ ਚਾਹੁੰਦੇ ਆ ਨਾ ਅਸੀਂ ਕਿਸੇ ਉੱਚੇ ਅਹੁਦੇ ਤੇ ਜਾਈਏ, ਬਹਿ ਜਾਓ ਤੁਸੀਂ ਪੁੱਤ, ਬਹਿ ਜਾਓ, ਬੈਠ ਜਾਓ।
ਤੁਸੀਂ ਤਰੱਕੀ ਕਰਨੀ ਹੈ, ਤੁਸੀਂ ਚਾਹੁੰਦੇ ਆ ਨਾ, ਤੁਹਾਡਾ ਖਾਬ ਆ ਅਸੀਂ ਤਰੱਕੀ ਕਰੀਏ, ਕਬੱਡੀ ਖੇਡੀਏ, ਸਪੋਰਟਸਮੈਨ ਬਣੀਏ, ਅਸੀਂ ਫਿਜ਼ੀਕਲ ਤੇ ਫਿੱਟ ਹੋਈਏ, ਤੇ ਉਹ ਜਿਹੜਾ ਤੁਹਾਡਾ ਐਨਰਜੀ ਦਾ ਸੋਮਾ ਹੈ ਨਾ ਅੰਦਰ ਚੱਲ ਰਿਹਾ, ਨਿਊ ਮਸ਼ੀਨਰੀ ਪ੍ਰਮਾਤਮਾ ਨੇ ਤੁਹਾਨੂੰ ਦਿੱਤੀ ਹੈ, ਤੁਹਾਡੇ ਰੋਜ਼ ਐਨਰਜੀ ਭਰਦੀ ਹੈ, ਖੁਰਾਕ ਖਾਂਦੇ ਆ, ਤੁਹਾਡਾ ਸਮਾਂ ਬਹੁਤ ਕੀਮਤੀ ਹੈ, ਉਹਨੂੰ ਵੇਸਟ ਨਾ ਜਾਣ ਦਿਆ ਕਰੋ, ਵੇਸਟ ਨਾ ਜਾਣ ਦਿਆ ਕਰੋ। ਕਿੱਥੇ ਵੇਸਟ ਜਾਂਦਾ ਹੈ? ਜਦੋਂ ਤੁਸੀਂ ਮੋਬਾਈਲ ਦੇਖਦੇ ਆ, ਦ੍ਰਿਸ਼ ਦੇਖਦੇ ਆ, ਤੁਸੀਂ ਵਿਹਲੇ ਬੈਠਦੇ ਆ, ਸੌਂ ਕੇ ਲੰਘਾ ਦਿੰਦੇ ਆ, ਮਨ ਦੁਖੀ ਹੋ ਜਾਂਦਾ ਸੌਂ ਕੇ ਲੰਘਾਉਣ ਦੇ ਨਾਲ। ਮੋਬਾਈਲ ਦੇਖ ਕੇ ਦ੍ਰਿਸ਼ਾਂ ਦੇ ਨਾਲ ਮਨ ਦੁਖੀ ਹੋ ਜਾਂਦਾ ਹੈ। ਜਿਹੜੇ ਅਸਲ ਅਸਲ ਕੰਮ ਕਰਨੇ, ਉੱਥੋਂ ਤੁਸੀਂ ਭਟਕ ਜਾਂਦੇ ਆ। ਸਮਝਦੇ ਆ ਨਾ? ਤੁਸੀਂ ਜੇ ਆਪਣੀ ਐਨਰਜੀ ਨੂੰ ਬਚਾਉਣਾ ਹੈ, ਜਿੱਧਰਲੇ ਪਾਸੇ ਘਰ ਦੇ ਕੰਮ ਤੇ ਜਾਂ ਸਪੋਰਟਸਮੈਨੀ ਦੇ ਵਿੱਚ ਕਬੱਡੀ ਦਾ ਖਾਬ ਲਿਆ, ਜੇ ਇੱਧਰ ਲਾਉਣਾ ਹੈ, ਤੇ ਫਿਰ ਮੋਬਾਈਲਾਂ ਤੋਂ ਕੋਹਾਂ ਦੂਰ ਹੋ ਜਾਓ, ਕੋਹਾਂ ਦੂਰ ਹੋ ਜਾਓ। ਖਾਣੇ ਪੀਣੇ ਵੱਲੀ ਧਿਆਨ। ਇੱਕ ਇੱਕ 2 ਮਹੀਨੇ ਦਾ ਪੀਰੀਅਡ ਆ, ਮੈਂ ਇੱਕ ਇੱਕ ਚੀਜ਼ ਤੁਹਾਨੂੰ ਦੱਸ ਦੂੰਗਾ, ਇੱਕ ਇੱਕ ਚੀਜ਼, ਕਿਹੜੀ ਚੀਜ਼ ਕਦੋਂ ਖਾਣੀ ਹੈ, ਰਾਈਟ? ਆਪਦੀ ਐਨਰਜੀ ਨੂੰ ਖਪਤ ਕਰਨਾ ਕਿ ਨਹੀਂ ਕਰਨਾ। ਆਹ ਦ੍ਰਿਸ਼ਾਂ ਰਾਹੀਂ ਮੇਰੀ ਐਨਰਜੀ ਜਾ ਰਹੀ, ਮੈਨੂੰ ਰੋਕਣਾ ਕਿਵੇਂ ਆ? ਕੰਨਾਂ ਰਾਹੀਂ ਮੇਰੀ ਐਨਰਜੀ ਜਾ ਰਹੀ ਆ, ਮੈਂ ਰੋਕਣਾ ਕਿਵੇਂ ਆ? ਸਮਝਦੇ ਆ ਨਾ? ਇਹ ਬਹੁਤ ਜ਼ਰੂਰੀ ਹੈ। ਜੇ ਨਾ ਜਾਣਿਆ ਤੇ ਫਿਰ ਕੀ ਹੋਊਗਾ? ਫਿਰ ਦੋਸ਼ੀ ਠਹਿਰਾ ਦੋਗੇ ਪਰਮਾਤਮਾ ਨੂੰ। ਨਾ ਜਾਣਿਆ ਤੇ ਫਿਰ ਦੋਸ਼ੀ ਠਹਿਰਾ ਦੋਗੇ ਸਾਰੇ ਸਮਾਜ ਨੂੰ। ਨਾ ਜਾਣਿਆ ਤੇ ਦੋਸ਼ੀ ਠਹਿਰਾ ਦੋਗੇ ਹੁਣ ਵਾਲੇ ਸਮੇਂ ਨੂੰ, ਸਾਰੇ ਨੂੰ, ਵੀ ਇਹ ਸਮਾਂ ਮਾੜਾ ਹੈ, ਧਰਤੀ ਮਾੜੀ ਹੈ, ਲੋਕ ਮਾੜੇ ਹੈ, ਆਪਣਾ ਮੁਲਕ ਮਾੜਾ, ਐਂ ਕਹਿ ਦਿਓਗੇ। ਪਰ ਮਾੜਾ ਤਾਂ ਕੁਛ ਵੀ ਨਹੀਂਗਾ ਸੱਜਣਾ, ਹਰ ਚੀਜ਼ ਚੰਗੀ ਹੈ। ਗਰਾਊਂਡ ਮਿਲ ਗਿਆ, ਬਹੁਤ ਵਧੀਆ। ਕੱਲ ਨੂੰ ਛਿੜਕਿਆ ਜਾਊਗਾ, ਬੋਕਰਾਂ ਮਾਰ ਕੇ ਪਹਿਲਾਂ ਆਉਣਾ ਸਾਰਿਆਂ ਨੇ ਤੇ 2 ਘੰਟੇ ਐਨ ਜਮਾਂ ਰੋਡ ਸਹੀ ਕਰ ਦੇਣੇ ਆ। ਇੱਕ ਡੱਬਾ ਡੱਬਾ ਬਣਾ ਦੇਣਾ ਕਹੀਆਂ ਲੈ ਕੇ, ਇੰਨਾ ਵਧੀਆ ਬਣਾ ਦੇਣਾ ਇਹਨੂੰ, ਠੀਕ ਹੈ। ਘੜੇ ਇੱਧਰਲੇ ਪਾਸੇ ਪਾਣੀ ਦੇ ਪਏ ਹੋਣ, ਉਧਰਲੇ ਪਾਸੇ ਪਏ ਹੋਣ, ਠੀਕ ਹੈ। 100 ਪਲੇਅਰ ਪ੍ਰੈਕਟਿਸ ਕਰਦਾ, ਆਵਾਜ਼ ਨਹੀਂ ਹੋਣੀ ਚਾਹੀਦੀ ਜਮਾਂ। ਬੱਚਾ ਅਣਗਹਿਲੀ ਕਰ ਸਕਦਾ, ਜੇ ਵੱਡਾ ਵੀ ਅਣਗਹਿਲੀ ਕਰਦਾ ਤੇ ਹਜੇ ਮੱਤ ਪੱਖੋਂ ਬੱਚਾ ਹੈ। ਆਪਦੇ ਬੋਲਾਂ ਨੂੰ ਪਰਖ ਲਿਆ ਕਰੋ। ਜੇ ਵੱਡਾ ਤੁਸੀਂ ਨੌਜਵਾਨ ਆ, ਤੁਸੀਂ ਅੰਗੜਾਈ ਚ ਬੋਲਦੇ ਆ, ਹਉਮੈ ਚ ਬੋਲਦੇ ਆ, ਹਜੇ ਬੱਚੇ ਆ। ਝਗੜਾ ਕਰਦੇ ਆ, ਬੱਚੇ ਆ। ਮਨ ਉੱਥੋਂ ਤੱਕ ਪਹੁੰਚਿਆ ਨਹੀਂ ਜਿੱਥੇ ਤੱਕ ਉਮਰ ਚਲੀ ਗਈ ਹੈ। ਆਹ ਕਰ ਸਕਦਾ ਹੈ, ਉੱਚੀ ਬੋਲ ਸਕਦਾ ਹੈ, ਇਹ ਬੱਚਾ ਹੈ ਹਜੇ। ਲੜ ਸਕਦਾ ਹੈ, ਬੱਚਾ ਹੈ ਹਜੇ। ਤੁਸੀਂ ਨੌਜਵਾਨ ਹੋ ਗਏ ਆ, ਨਹੀਂ ਲੜ ਸਕਦੇ। ਤੇ ਜੇ ਤੁਸੀਂ ਕਹੋ ਵੀ ਅਸੀਂ ਕੁਝ ਕਰਨਾ ਹੈ, ਜੇ ਦਲੇਰੀ ਕਰਨੀ ਹੈ, ਤੇ ਫਿਰ ਪੜ੍ਹ ਲਿਖ ਕੇ MBBS doctor ਬਣ ਕੇ ਦਿਖਾ ਦਿਓ, ਬਹੁਤ ਵੱਡੀ ਦਲੇਰੀ ਮੈਂ ਸਮਝੂੰਗਾ। ਖੇਡ ਕੇ ਕਬੱਡੀ ਪਿੰਡ ਦਾ ਨਾਂ ਉੱਚਾ ਕਰ ਦਿਓ, ਮੈਂ ਸੋਚੂੰਗਾ ਬਹੁਤ ਦਲੇਰ ਆ। ਲੜਾਈ ਨੂੰ ਦਲੇਰ ਨਹੀਂ ਕਹਿੰਦੇ, ਕਿਸੇ ਨੂੰ ਦਬਕਾਉਣਾ ਦਲੇਰੀ ਨਹੀਂ ਕਹਿੰਦੇ, ਉਹਨੂੰ ਮੂਰਖਤਾ ਕਹਿੰਦੇ ਆ। ਉਹ ਤੁਹਾਡੇ ਫਿਊਚਰ ਨੂੰ, ਤੁਹਾਡੇ ਕੈਰੀਅਰ ਨੂੰ ਖਾ ਜਾਇਆ ਕਰਦੀ ਹੈ। ਹੰਕਾਰ ਖਾ ਜਾਇਆ ਕਰਦਾ, ਹੋਰ ਨਹੀਂ ਕੋਈ ਵੀ ਖਾਂਦਾ, ਉਹ ਖਾਂਦੀ ਹੈ। ਬੁਰੀਆਂ ਆਦਤਾਂ ਖਾਂਦੀਆਂ ਤੁਹਾਨੂੰ, ਹੋਰ ਕੋਈ ਵੀ ਨਹੀਂ ਖਾਂਦਾ। ਪਰਮਾਤਮਾ ਤੁਹਾਨੂੰ ਬਣਾਉਣ ਤੇ ਲੱਗਾ ਹੋਇਆ, ਬਹੁਤ ਜ਼ੋਰ ਲੱਗਾ ਕਲੱਬ ਵਾਲਿਆਂ ਦਾ। NRI ਵੀਰ ਜਿਉਂਦੇ ਰਹਿਣ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਉਮਰ ਲੰਮੀ ਹੋ ਜਾਣ। ਆਹ ਬੱਚੇ ਬੈਠੇ ਜਿਨ੍ਹਾਂ ਨੇ ਉਦਮ ਕੀਤਾ, 100 ਬੱਚਾ ਪ੍ਰੈਕਟਿਸ, ਇੱਥੇ 200 ਹੋ ਜਾਣਾ, ਹੋਰ ਅਜੇ ਆਉਣੇ ਆ ਪਾਸਿਓਂ, ਵੱਡੇ ਵੱਡੇ ਪਲੇਅਰ ਆਉਣੇ ਆ, ਠੀਕ ਹੈ। ਪਰ ਰਿਸਪੈਕਟਡ ਬਿਲਕੁਲ ਟਾਈਮ ਟੂ ਟਾਈਮ, ਪੂਰੇ 5 ਵਜੇ ਤੁਹਾਡਾ ਆਉਣਾ ਪੱਕਾ ਹੈ, ਠੀਕ ਹੈ। 5:15 ਲੱਗ ਜਾਈਏ, 5:30 ਲੱਗ ਜਾਈਏ, 5 ਵਜੇ ਆ ਕੇ ਮੋਟਰਸਾਈਕਲ ਬਿਲਕੁਲ ਲਾਈਨਾਂ ਦੇ ਵਿੱਚ, ਜਿੰਨੇ ਕਬੱਡੀ ਦੇ ਜੋਬ ਕਰ ਆਉਂਦੇ ਆ ਸਿੱਖਣ ਵਾਸਤੇ, ਉਹਨਾਂ ਦੇ ਮੋਟਰਸਾਈਕਲ ਸਾਈਕਲ ਲਾਈਨਾਂ ਦੇ ਵਿੱਚ, ਕਿੱਟਾਂ ਆਪੋ ਆਪਣੀ। ਪਹਿਲੀ ਗੱਲ ਤਾਂ ਜਿਹੜੇ ਵੱਡੇ ਹੋ, ਆਪੋ ਆਪਣਾ ਪਾਣੀ ਲੈ ਕੇ ਆਉਣਾ, ਕੱਪ ਲੈ ਕੇ ਆਉਣਾ।
ਚਾਰ ਗੱਲਾਂ ਯਾਦ ਰੱਖੋ, ਪਰੈਂਟਾਂ 3 ਲੱਗੀਆਂ, 4 ਲੱਗੀਆਂ, 8 ਤੇ ਜਾਣਾ, 10 ਤੇ ਜਾਣੀਆਂ, 12 ਤੇ ਜਾਣੀਆਂ, ਵੱਧਦੀ ਜਾਣੀ ਹੈ, ਠੀਕ ਹੈ। ਛਪਾਟੇ 1000 ਤੇ ਜਾਣੇ ਆ, ਵੱਧਦੇ ਜਾਣੇ ਆ, ਠੀਕ ਹੈ। ਹੋਰ ਚੱਲਣੀਆਂ ਚੀਜ਼ਾਂ, ਸਾਰਾ ਕੁਝ ਵੱਧਦਾ ਜਾਣਾ। ਉਦੋਂ ਪ੍ਰੈਕਟਿਸ ਤੇ ਜ਼ੋਰ ਲਾਉਣਾ, ਅੱਗੋਂ ਪਿੱਛੋਂ ਪ੍ਰੈਕਟਿਸ ਤੇ ਜ਼ੋਰ ਨਹੀਂ ਲਾਉਣਾ, ਠੀਕ ਹੈ। ਜਾਓ, ਜਾ ਸਕਦੇ ਆ, ਜਾ ਕੇ ਆਪਦਾ ਖਾਣਾ ਪੀਣਾ ਖਾਓ ਆਰਾਮ ਨਾਲ, ਉੱਚੀ ਨਹੀਂ ਬੋਲਣਾ, ਠੀਕ ਹੈ, ਉੱਚੀ ਨਹੀਂ। 100 ਪ੍ਰੈਕਟਿਸ ਕਰਦਾ ਹੈ ਬੱਚਾ, ਪਤਾ ਨਾ ਲੱਗੇ ਵੀ ਕੋਈ ਹੈਗਾ ਕਿ ਨਹੀਂ ਹੈਗਾ। ਜੇ ਉਹ ਉੱਥੇ ਬੱਚੇ ਨੂੰ ਸੱਦਣਾ ਤਾਂ ਉੱਥੇ ਜਾ ਕੇ ਹੀ ਆਵਾਜ਼ ਮਾਰਨੀ ਹੈ, ਠੀਕ ਹੈ। ਓਕੇ, thank you, ਧੰਨਵਾਦ, ਧੰਨਵਾਦ, ਜਾਓ, ਸ਼ਾਬਾਸ਼।